ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਅੱਜ ਸੰਦੀਪ ਨੂੰ ਮੈਂ ਲੈਣ ਪਹੁੰਚਿਆ ਹੋਇਆ ਜੀ। ਚਾਰ ਦਿਨ ਸੰਦੀਪ ਨੇ ਆਪਣੇ ਲਾ ਲਏ ਉਰੇ ਤੇ ਹੁਣ ਗੱਡੀ 'ਚ ਸਮਾਨ ਲੋਡ ਹੋ ਰਿਹਾ ਜੀ। ਢਿੱਲਾ ਜਿਹਾ ਮੂੰਹ ਹੋ ਗਿਆ। ਚਲੋ ਧੀਆਂ ਨੂੰ ਮਾਂ ਬਾਪ ਕੋਲ ਤਾਂ ਜਾਣਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਅਤੇ ਕਿਆ ਕਿਆ ਕਹਾਂ ਮੈਂ, ਕੁਛ ਨਹੀਂ ਸਮਝ ਲੱਗਦੀ। ਬਾਕੀ ਹੁਣ ਜਾਣਾ ਤਾਂ ਪੈਣਾ ਹੀ ਹੈ ਭਾਈ। ਜੇ ਉਰੇ ਹੁਣ ਰੌਣਕ ਲਾਈ ਵੀ ਦੀ ਤਾਂ ਮਾਲਾ ਸੁੰਨ ਮਸਾਨ ਤਾ, ਅਤੇ ਹੁਣ ਮਿਲਾਉਂਦਾ ਜੀ ਤੁਹਾਨੂੰ ਉੱਧਰ ਵੀ। ਲਓ ਜੀ, ਰੀਤ ਕੌਰ ਬਣ ਗਈ ਡਾਕਟਰ। ਟੀਕਾ ਲਾ ਦੇ ਮਾਮੀ ਦੇ। ਟੀਕਾ ਕਿੱਥੇ ਤੇਰਾ? ਆ ਚੱਕ ਲੈ। ਕਿੱਥੇ ਆ, ਕਿੱਥੇ ਆ ਟੀਕਾ ਪੁੱਤ? ਲਾ ਤਾ ਦੇ, ਲਾ ਦੇ ਮਾਮੀ ਦੇ, ਲਾ ਦੇ ਜਾ ਦਾਈ। ਇਹ ਚੱਕ ਲਿਆ ਜੀ ਆ ਡਾਕਟਰ ਕਿੱਟ। ਇੱਕ ਦਿਨ ਪਹਿਲਾਂ ਵੀ ਇਹਨੂੰ ਲਿਆ ਕੇ ਦੇ ਦਿੱਤੀ ਸੀ, ਹੁਣ ਇਹਨੂੰ ਫੇਰ ਲਿਆ ਕੇ ਦੇ ਦਿੱਤੀ। ਇਹ ਬਾ ਹੁਣ ਆਪਣਾ ਇਹ ਟੀਕੇ ਲਾਉਂਦੀ ਫਰੀ ਜਾਂਦੀ ਆ।
ਇਹ ਰੀਤ।
ਮਿਲੋ ਜੀ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ।
ਚੜ੍ਹਦੀ ਕਲਾ ਚ ਰੱਖੇ ਜੀ। ਕੱਪੜੇ ਕੁੱਪੜੇ ਬਾਹਰੇ ਪਏ ਤੇ ਇਹਨਾਂ ਦੇ। ਇੰਨਾ ਸ਼ੁਕਰ ਵੀ ਮੀਂਹ ਇੱਥੇ ਨਹੀਂ ਪਿਆ ਹੈਗਾ, ਖੰਨੇ ਪੈ ਗਈ ਸਰ ਗਿਆ।
ਭਾਜੀ, ਖੰਨਾ ਤਾਂ ਪੈ ਗਿਆ।
ਹਾਂ, ਖੰਨੇ ਪੈ ਗਈ ਸਰ ਗਿਆ। ਜੇ ਕਿਤੇ ਉਰੇ ਪੈਂਦਾ ਫੇਰ ਔਖਾ ਹੋ ਜਾਣਾ ਤਾਂ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਵਿਚਾਰੀ ਨੂੰ ਸੁੱਝਦੇ ਹੀ ਨਹੀਂ ਕੁਛ।
ਪੁੱਜਦਾ ਕਿਆ ਹੈ?
ਬਾਂਦੜੀ ਪਈ ਹੈ ਨਾ।
ਬੌਂਦਲੀ ਪਿਆ ਨੂੰ ਹੁਣ ਜਾਣਾ ਪੈਣਾ ਨਾ ਮਾਲਾ ਨੂੰ, ਤਾਂ ਕਰਕੇ।
ਹਾਂ, ਨਾ ਕਹਿੰਦੀ ਹੈ ਨਾ, ਮੈਂ ਤਾਂ ਕੱਲ ਨੂੰ ਵੀ ਚਲੇ ਜਾਊਂਗੀ, ਤੁਸੀਂ ਦੱਸ ਦਿਓ ਜੇ ਕੱਲ ਨੂੰ ਲੈ ਚੱਲੂਗੇ।
ਨਾ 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 ਨਾ, ਅੱਜ ਜਾਣਾ, ਕੱਲ੍ਹ ਨੂੰ ਤਾਂ ਕਿਆ ਪਤਾ ਕਿਹੜੇ ਕਿਹੜੇ ਪ੍ਰੋਗਰਾਮ ਲਿਖੇ ਪਏ ਆ।
ਹਾਂਜੀ।
ਹੈਂ, ਕੱਲ੍ਹ ਨੂੰ ਡਾਊਨ ਦਾ ਵਿਆਹ ਵੀ ਹੈ, ਦਊਂ ਸਾਹਿਬ ਵੀ ਜਾਣਾ, ਹੋਰ ਬਹੁਤ ਕੰਮ ਹੈ।
ਅੱਛਾ।
ਹਾਂ, ਇੱਧਰ ਕਰਨ ਦਾ ਜੀ ਨਿਕਲ ਗਿਆ ਪਤਾਵਾ। ਇਹਨੂੰ ਹੁਣ ਇਹ ਦੇਖਦਾ ਨਹੀਂ ਵੀ ਮੈਂ ਬੂਟ ਉੱਪਰ ਵੀ ਬੂਟ ਆਪਣੇ ਪੈਂਟ ਪਰ ਰੱਖੀ ਬੈਠਾ ਲੈ।
ਮਸੀਆਂ ਪਾਉਣ ਲੱਗਿਆ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਟੀਕੇ ਲਾਈ ਜਾਂਦੀ ਆ, ਲੈ ਉਹਦੇ ਟੀਕੇ ਹੀ ਲਾਈ ਜਾਂਦੀ ਆ।
ਹਾਂ ਪੁੱਤ, ਤੂੰ
ਕਰਨ ਪਾ ਲੈ ਪੁੱਤ।
ਪਾਲਾ ਕਰਨ ਲਾ ਦੇ, ਕਾਕੇ ਦੇ ਟੀਕਾ ਲਾ ਦੇ। ਚੱਲ ਲਾ ਤਾ ਵੀ ਲਾ ਤਾ। ਮੇਰੇ ਨਹੀਂ ਲਾਉਣਾ, ਮੈਂ ਨਹੀਂ ਲਾਉਣਾ ਹੈਗਾ, ਮੈਂ ਠੀਕ ਆ। ਉਹ ਮੈਂ ਠੀਕ ਆ ਜੀ, ਉਹ ਮੈਂ ਠੀਕ ਆ ਜੀ।
ਮੇਰੇ ਮੇਰੇ
ਆ ਲਾ ਵੀ ਲਾ ਤਾ, ਲਾ ਤਾ। ਪਤਾ ਨਹੀਂ ਉਹਨੇ ਕਿਹਦੇ ਟੀਕੇ ਲਾ ਕੇ ਤੇ ਦੇਖ ਲੈ। ਹਜੇ ਤਾਂ ਇਹਦੇ ਤਾਂ ਕਹਿੰਦੀ ਸੋਝੀ ਚ ਤਾਂ ਕਿਹਦੇ ਟੀਕਾ ਲੱਗੀ ਹੀ ਨਹੀਂ।
ਇਹ ਇਹਦੇ ਕੰਮ ਇਹ ਸਿਖਾਉਂਦਾ।
ਇਹ ਸਿਖਾਉਂਦਾ ਫੇ
ਪਹਿਲਾਂ ਵੀ ਤਾਂ ਡਾਕਟਰ ਸੈੱਟ ਹੈ ਤਾਂ।
ਮੈਂ ਉਹੀ ਕਹਿੰਦਾ ਵੀ ਡਾਕਟਰ ਸੈੱਟ ਤਾਂ ਹੈਗਾ, ਤਾਂ ਮੈਂ ਉਹੀ ਸੋਚਦਾ ਵੀ ਟੀਕਾ ਲਾਉਣਾ ਕਿੱਥੇ ਤੋਂ ਸਿੱਖ ਗਈ ਇਹ। ਚਲੋ ਉਧਰ ਲਓ, ਡੈਡੀ ਨੂੰ ਮਿਲਾਉਂਦਾ ਜੀ ਤੁਹਾਨੂੰ ਮੈਂ।
ਡੈਡੀ ਬੁਲਾ ਦੋ ਫਤਿਹ ਫਿਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੁਸ਼ ਆ ਹੁਣ ਤਾਂ ਚਾਰ ਦਿਨ ਲਾ ਚੱਲੀ ਸੰਦੀਪ।
ਹਾਂ, ਬਹੁਤ।
ਹਾਂ।
ਬਹੁਤ ਹੈ ਹੁਣ ਤਾਂ।
ਨਾ ਤੁਸੀਂ ਵੀ ਖੁਸ਼ ਆ?
ਐ ਖੁਸ਼ ਹੈ ਹੀ ਹੈ।
ਹਾਂ, ਫੇਰ ਠੀਕ ਹੈ ਜੇ ਖੁਸ਼ ਆ ਨਾ।
ਖੁਸ਼ ਹੈ।
ਬਾਕੀ ਉਹ ਤਾਂ ਪਤਾ ਨਹੀਂ ਕਿਆ ਹਿਸਾਬ ਕਿਤਾਬ ਜਿਹਾ ਕਰੀ ਜਾਂਦੀ।
ਜਲੇਬੀਆਂ ਦਿੱਤੀਆਂ ਤੂੰ।
ਅੱਛਾ।
ਲੈ ਲੈ ਕੇ ਜਾਣੀਆਂ।
ਚੱਲ ਡੈਡੀ ਫਿਰ।
ਇਹ ਕਰਾਊਗੀ ਸ਼ੂਗਰ।
ਠੀਕ ਆ ਫਿਰ।
ਚੰਗਾ।
ਧਿਆਨ ਰੱਖੀ ਆਪਣਾ।
ਚੰਗਾ ਮੈਂ ਹਾਂ।
ਦਵਾਈ ਲਈ ਪ੍ਰੋਪਰ ਟਾਈਮ।
ਚੰਗਾ।
ਚੱਲ ਠੀਕ ਆ ਸੁਰਿੰਦਰ ਫਿਰ।
ਚੰਗਾ ਜੀ।
ਧਿਆਨ ਰੱਖੀ ਤੂੰ ਵੀ।
ਡੈਡੀ ਦਾ ਵੀ ਧਿਆਨ ਰੱਖੀ ਤੂੰ।
ਠੀਕ ਹੈ ਜੀ।
ਡੈਡੀ ਦਾ ਤਾਂ ਰੱਖ ਜੇ, ਕਹਿਣ ਦੀ ਲੋੜ ਨਹੀਂ, ਬਾਪ ਇਹਦਾ।
ਨਾ ਫਿਰ ਉਹ ਫਿਰ ਮੈਂ ਕਿਹੜੇ, ਮੈਂ ਥੋੜੋ ਕਹਿੰਦਾ ਵੀ ਇਹਦਾ ਬਾਪ ਨਹੀਂ ਹੈਗਾ।
ਹਾਂ।
ਚੰਗਾ ਨਾਨੂ ਫਿਰ।
ਚੰਗਾ।
ਨਾਨੂ ਕਦ ਕਹੂੰਗਾ?
ਮੈਂ ਆ ਜਾਊਂ ਜਦ ਕਹੇ ਤੁਸੀਂ।
ਫਿਰ ਤੁਸੀਂ ਚਲੋ ਨਾਲੇ ਚੱਲੀਏ।
ਲੈ।
ਫਿਰ ਤੁਸੀਂ ਕਹਿਣਾ ਮਾਮੀ ਵੀ ਨਾਲੇ ਲੱਦ ਲੈ ਜਣੀ, ਮਾਮੀ ਦਾ ਕਿਆ ਏ।
ਕੋਈ ਨਹੀਂ।
ਕੋਈ ਨੀ ਧੀਏ, ਨਾ ਰੋ, ਇੱਕ ਨਾ ਇੱਕ ਦਿਨ ਜਾਣਾ ਹੀ ਹੁੰਦਾ।
ਹਾਂ ਹਾਂ, ਇਹ ਤਾਂ ਹੈ। ਆਪਣੇ ਘਰ ਦਾ ਜਾਣਾ ਹੀ।
ਕੱਢ ਕੇ ਵੀ ਨਾਨੇ ਨੂੰ ਮਿਲਣਾ, ਹੁਣ ਤੂੰ ਜਾਣਾ।
ਇਹਦਾ ਡਾਕਟਰ ਬਣ ਗਈ ਆਪਣੇ, ਲੱਗੀ ਵੀ ਆ ਸਟੈਚੋਸਕੋਪ ਜੇ ਕੰਨਾਂ 'ਚ ਫਸਾਉਣ।
ਨਾਨੇ ਨੂੰ ਮਿਲ ਚੱਲੀਏ।
ਹਾਂ।
ਠੀਕ ਹੈ।
ਜ਼ੋਰ ਲਾ ਲਓ, ਜ਼ੋਰ ਲਾ ਲਓ, ਜ਼ੋਰ ਲਾ ਲਓ। ਰੋਟੀ ਨਹੀਂ ਖਾਧੀ ਅੱਜ? ਕਾਹਤੇ?
ਨਾਨੇ ਸਤਿ ਸ਼੍ਰੀ ਅਕਾਲ ਚੱਲੀਏ।
ਖੇਲੀ ਜਾਣਾ, ਖੇਲ ਪਈ ਹੈ।
ਕਰਨ ਦਾ ਬੂਟੇ ਨਹੀਂ ਪੈਂਦਾ, ਦੱਸੋ ਉਦੋਂ ਤੁਸੀਂ ਫਸਾ ਦਿਓ, ਉਹਨੇ ਸਾਰਾ ਬੂਟ ਤੋੜ ਦੇਣੇ।
ਪਹਿਲਾਂ
ਤੂੰ ਤਸਮੇ ਕਿਹੜੇ ਢਿੱਲੇ ਕਰਦਾ ਵੀ ਤੇ ਤਸਮੇ ਢਿੱਲੇ ਕਰ ਲਵੇ ਉਹਦੇ।
ਢਿੱਲੇ ਕਰਕੇ ਟਾਈਟ ਕੀਤੇ ਗਏ।
ਇਹਦੇ ਪੈਰ ਬਹੁਤ ਵਧੀ ਜਾਂਦੇ ਇਹਨਾਂ ਦੇ, ਕੁਝ ਦੱਸੋ।
ਚੱਲ ਕੋਈ ਨਹੀਂ।
ਵਧੀਆ ਪ- ਵਧਣ ਪਿਆ ਵਾ, ਹੋਰ ਹੁਣ ਕਿਆ ਚਾਹੀਦਾ ਤੁਹਾਨੂੰ?
ਅੰਨੇ ਪੈਰ ਵਧੀ ਜਾਂਦੇ ਆ।
ਸਰਦਾਰਾਂ ਦੇ ਬੜੇ ਹੁੰਦੇ ਆ।
ਹਾਂ।
ਜੇ ਨਵੀਂ ਹੁੰਦੀ ਆ ਉਹ ਰਹਿ ਜਾਂਦੀ ਆ। ਹੁਣ ਬੂਟ ਨਹੀਂ ਪੈਂਦੇ ਹੈਗੇ, ਦੋ ਤੀਸਰੀ ਵਾਰੀ ਪਾਉਣ ਲੱਗਿਆ, ਪੈਰ ਵਧੇ ਵੇ ਆ।
ਬਦਲਣ ਲੱਗ ਗਿਆ।
ਫਿਰ ਉਹ ਐਵੇਂ ਹੀ ਰੱਖ ਲੈਂਦਾ, ਤੂੰ ਦੁਬਾਰਾ ਕਾਤੇ ਖਲਾਤੇ?
ਉਹ ਕੋਈ ਨਹੀਂ, ਚੱਲ ਕੋਈ ਨਹੀਂ ਯਾਰ, ਤੂੰ ਹੁਣ ਤੂੰ ਪਾ ਦੇ।
ਕੋਈ ਨਹੀਂ, ਛੇ ਵੱਜ ਗਏ।
ਛੇ ਤਾਂ ਹੁਣ ਡੈਡੀ ਵੱਜੀ ਹੋ ਜਾਣੇ, ਹੌਲੀ ਹੌਲੀ ਸੱਤ ਵੱਜਣੇ, ਹੌਲੀ ਹੌਲੀ ਅੱਠ ਵੱਜਣੇ, ਫਿਰ ਆਪਣੇ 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 ਫਿਰ ਘੌਂਸਲਿਆਂ 'ਚ ਵੜ ਜਾਣਾ ਸਾਰਿਆਂ ਨੇ ਵੀ ਸੌਂ ਜੀਏ।
ਬਹੁਤ ਲੱਗਦਾ। ਹਾਂ।
ਹਾਂ ਲੈ।
ਇਹਨੂੰ ਸੱਤ ਵੱਜ ਜਾਣਾ।
ਹਾਂ ਸਨ।
ਲੈ ਸਭ ਚਾਹੁੰਦੀ ਨਹੀਂ ਕੁਛ ਬਾਂਦਰੀ।
ਵਾਹਿਗੁਰੂ ਸਤਨਾਮ। ਕੜਿਆਲ ਖੜਕ ਗਈ।
ਉਂਗਲੀ ਪਾ ਚ ਆਪਣੀ ਚੁਗਲੀ ਪਾ, ਖਿੱਚ ਖਿੱਚ ਖਿੱਚ।
ਖਿੱਚ ਖਿੱਚ, ਜ਼ੋਰ ਲਗਾ।
ਆਹੀ ਨਹੀਂ ਚੀਜ਼ ਨਿਕਲਦੀ।
ਲੋ ਜੀ, ਰਹਿਰਾਸ ਸਾਹਿਬ ਦਾ ਪਾਠ ਹੋ ਗਿਆ ਸ਼ੁਰੂ ਤੇ ਹੁਣ ਮਿੱਠੀ ਮਿੱਠੀ ਚੱਲੂਗੀ ਬਾਣੀ।
ਟੁੱਟ ਜਾਣਾ, ਉਹਨੇ ਮੂੰਹ ਚ ਪਾ ਲੈਣਾ ਉਹੀ।
ਆਹ ਕੀ ਹੈ? ਇਹਦਾ ਹੈ ਹੀ ਨਹੀਂ ਆਹ, ਇਹਦੇ ਤਾਂ
ਮੈਨੂੰ ਤਾਂ ਲੱਗਦਾ ਜੀ ਬੰਦੇ ਦੋ ਚਾਰ ਚਾਹੀਦੇ, ਭਲਵਾਨੇ ਚਾਹੀਦੇ ਬੂਟ ਪਾਉਣ।
ਪੈਰ ਹੀ ਨਹੀਂ ਪੈਂਦਾ, ਤੁਸੀਂ ਪਾ ਕੇ ਦੇਖ ਲਓ।
ਖੜ ਜੋ, ਖੜ ਜੋ, ਖੜ ਜੋ।
ਡੱਬੇ ਤਾਂ ਪਏ ਆ ਪਿੱਛੇ ਤੇ।
ਤਸਮੇ ਹੋਰ ਕਰ ਲਓ ਜੀ ਮੂਹਰੇ ਤਾਂ ਢਿੱਲੇ ਇੱਕ।
ਅਸੀਂ ਖੜ ਯਾਰ ਪਾ ਇੱਕ ਵਾਰ ਟਾਈਟ ਕਰ ਲੈਂਦੇ।
ਚੱਲ।
ਟੈਟ ਨਹੀਂ ਪੁੱਤ, ਬੋਲਣਾ ਨਹੀਂ ਪੈਣਾ।
ਹਾਂ ਹਾਂ, ਤੂੰ ਨਾਨੂ ਨੂੰ ਮਿਲ ਲਾ, ਚੱਲ ਤੂੰ ਨਾਨੂ ਨੂੰ ਮਿਲ ਲਾ ਜਾ।
ਗੱਲ ਕਰਕੇ
ਹੁਣ ਤਾਂ ਖੇਲ ਪਈ ਹੈ ਇਹ।
ਚੱਲ ਪੈ ਗਏ।
ਪੈ ਗਏ ਤੇ ਜਿੱਦਾਂ ਹੀ ਐ ਕਰ ਲੈਂਦਾ।
ਪਹਿਲਾਂ ਵੀ ਕਰਦੇ ਆ ਤਾਂ ਫਿਰ ਹੁੰਦਾ ਨਹੀਂ ਤਾਂ ਪਹਿਲਾਂ।
ਹਾਂ।
ਹਾਂ।
ਚਲੋ।
ਚਲੋ ਠੀਕ ਆ ਡੈਡੀ ਫਿਰ, ਓਕੇ।
ਚੰਗਾ ਹੀ ਚੰਗਾ ਬੇਟਾ, ਚੰਗਾ
ਵਾਹਿਗੁਰੂ ਚੜ੍ਹਦੀ ਕਲਾ ਚ ਰੱਖੇ ਤੁਹਾਨੂੰ ਵੀ।
ਵਾਹਿਗੁਰੂ।
ਹਾਂ ਚਲੋ ਜੈਸਮੀਨ ਬੈਠੋ ਫਿਰ ਗੱਡੀ ਚਲੋ। ਵਾਹਿਗੁਰੂ ਤੁਹਾਨੂੰ
ਅਰੇ ਤਾਂ ਜਾਣਾ ਤਾਂ
ਨਾਨੂ ਨੂੰ ਪਾਰੀ ਕਰ ਲਾ ਚੱਲ।
ਹਾਂਜੀ ਕਹਿੰਦੀ
ਇਹ ਤਾਂ ਖੇਲ ਪਈ ਹੋਈ
ਤਾਂ ਜਾਣਾ ਨਹੀਂ
ਲੈ ਉਹਦਾ ਉੱਥੇ ਆਇਆ ਕਰੀ ਜਾਂਦੀ ਬਹਿ ਖੜੀ, ਨੇੜੇ ਆਉਣੀ ਨਹੀਂ ਚਾਹੁੰਦੀ ਅੱਜ ਇਹ।
ਆ।
ਇਹ ਕਹਿੰਦੀ ਜੇ ਸਰੇ ਜਾਵੇ ਕੋਲ। ਬਾਏ।
ਚਲੋ ਚੱਲੀਏ ਫਿਰ, ਨਾਨੇ ਨੂੰ ਮਿਲਣਾ ਆ ਜਾ।
ਉਹ ਬੈਠੋ,
ਮਿਲਦੇ ਨੇ।
ਨਾਨੇ ਨੂੰ ਜੱਫੀ ਪਾ ਕੇ ਮਿਲ ਕੇ ਆ।
ਮਿਲ ਕੁੜੀ ਮਾਮੇ ਨਾਨੇ ਨੂੰ।
ਚੱਲ ਮਿਲ ਕੇ ਜੱਫੀ ਪਾ ਕੇ।
ਆ ਜਾ ਤੋਏ, ਬੱਲਾ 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 ਬੱਲਾ।
ਚੱਲ ਠੀਕ ਹੈ, ਨਾਨੇ ਨੂੰ ਕਿਹਾ ਫਿਰ ਠੀਕ ਰਹੀ।
ਅੱਛਾ ਉਹ ਠੀਕ ਹੈ, ਚੰਗਾ ਪੁੱਤ।
ਪਾਰੀ ਕਰ ਦੇ ਨਾਨੇ ਦੀ, ਪਾਰੀ ਤਾਂ ਕਰ ਦੇ ਨਾਨੇ ਦੀ ਪਾਰੀ।
ਉਹ ਪਾਰੀ ਕਰ ਲੋ ਬਈ, ਪਾਰੀ ਕਰ ਲੋ। ਵਾਹ, ਅੱਛਾ ਹੋਇਆ ਤਾਂ ਬਹੁਤ।
ਮਾਮੀ ਦੀ ਵੀ ਪਾਰੀ ਕਰ ਦੇ ਜੱਫੀ ਪਾ ਕੇ।
ਹੂੰ ਹਾਂ
ਹੂੰ
ਆਏ ਕਹਿ ਰਹੇ ਹਾਂ, ਪਿੱਛੇ ਦੇ ਆਏ ਕਰਦੀ ਆ।
ਹਾਂ,
ਆਏਂ ਤਾਂ ਫੇਰ
ਪਾਰੀ ਕਰ ਦੇ ਪਾਰੀ ਤੇ ਫੇਰ
ਇਹਨੂੰ ਫੇਰ ਇਹਨੂੰ ਤਾਂ ਬੇਤਵਾਰੀ ਹੋਈ ਵੀ ਕਿਤੇ ਵੀ ਛੱਡੇ ਨਾ ਜਾਵੇ ਮੈਨੂੰ।
ਚੰਗਾ ਚੰਗਾ ਚੰਗਾ, ਕੋਈ ਨੀ।
ਗੋਲੀ ਨਾਲ।
ਚਲੋ
ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਤੁਹਾਨੂੰ ਗਾਂ ਚੱਲ ਕੇ।
ਚੱਲ ਠੀਕ
ਚੰਗਾ ਮਾਮੀ, ਰੱਖੀ ਧਿਆਨ ਆਪਣਾ।
ਉਹ ਕੁੰਡਾ ਖੋਲ ਦੇ
ਓਕੇ।
ਚੂਹੇ ਡਾਕਟਰ ਕਿੱਥੇ ਤੋਂ ਨਿਕਲਿਆ?
ਚੰਗਾ।
ਹਾਂ ਬੱਤਾ ਕੱਲਾ ਹੀ ਤਾਂ ਤੂੰ ਕੱਲੀ ਫਿੱਲੀ ਖੇਲੀ ਏਰੀਆ ਦਾ ਸੋ ਹਾਂ ਖਾ ਲੂਗਾ ਤੁਹਾਨੂੰ ਥਾਤੇ ਥਾਤੇ ਕਿੱਥੇ ਘੁਮਾਉਣਾ ਹੈ।
ਇਹਨੂੰ ਵੀ ਘੁਮਾ ਕੇ ਲੈ ਕੇ ਆਏ ਕਰਨਾ ਆਪਾਂ ਨੇ ਕਿਤੇ।
ਹਾਂ ਤੁਸੀਂ ਖੜੀਆਂ ਹੁਣ
ਆ ਖੋਲ ਦੋ।
ਪਹੁੰਚ ਗਏ ਜੀ ਘਰ ਤੇ ਆ ਲਓ ਜੀ, ਖੁੱਲ ਗਈ ਜੀ, ਚੱਕੋ ਸਮਾਨ।
ਓ ਨਹੀਂ ਗਈ।
ਉਹ ਉਹ ਖੰਡਾਤਾ ਸਮਾਨ। ਹੋਰ ਤੁਸੀਂ ਕਿਆ ਕਰਨਾ? ਲੈ ਇੱਧਰ ਇਹਨੂੰ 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 ਲੱਗ ਗਈ ਜੀ, ਲੈ ਇੱਥੇ ਆ ਲੱਗ ਗਈ ਇਹਨੂੰ।
ਲੈ ਫੜ, ਤੂੰ ਲੈ ਜਾ ਪਹਿਲਾਂ ਦੋ ਲਿਫਾਫੇ, ਜਾ ਬਸ ਲੱਗ ਜਾ।
ਪੂਰੇ ਤੇ ਤਾਰ।
ਚੱਕੋ ਸਮਾਨ। ਸਾਡੇ ਘਰ ਦੀ ਰੌਣਕ ਗਈ ਆ ਜੀ।
ਇਹ ਸ਼ੁਭ ਮੰਮਾ ਨੂੰ ਹਾਕ ਤਾਂ ਮਾਰ ਦੇ।
ਓ ਬੂਪੀ ਬੜੀ ਮੰਮਾ ਨੂੰ ਦਾਕ ਮਾਰਦਾ। ਇਹ ਤਾਂ ਬੋਤਲ ਲੈ ਲਜਾਈ ਪਈ ਹੈ।
ਬਾਕੀ ਚਾਚਾ ਚੱਕ ਲਿਆ ਬਸ। ਆ ਜਾ ਰੀਤ,
ਚਲੋ ਹੂੰ ਪਾਈ ਹੈ।
ਆ ਜਾ।
ਚਲੋ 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 ਤੁਸੀਂ ਚੱਕੋ ਜੀ। ਜੈਸਮੀਨ ਕਿਆ ਹੋਊਗਾ ਹੁਣ?
ਨਹੀਂ, ਤੁਹਾਨੂੰ ਚੱਕਣਾ ਹੀ ਪੈਣਾ ਹੈ। ਅਸੀਂ ਤਾਂ ਚੱਕ ਲਏ, ਦੋ ਰਹਿ ਗਏ।
ਲੈ ਮੈਂ ਚੱਕਦਾ, ਡਿੱਗੀ ਕੌਣ ਲਾਊਗਾ? ਚਲੋ ਹੁਣ ਤੁਹਾਨੂੰ ਉੱਪਰ ਚੱਲ ਕੇ ਮਿਲਦੇ ਆ ਜੀ।
ਮੰਮਾ ਨੂੰ ਹਾਕ ਤਾਂ ਮਾਰ ਦੇ। ਬਸ ਦੇ ਦੇ, ਵਾਹਿਗੁਰੂ ਕਰਦੇ।
ਵਾਹਿਗੁਰੂ ਕਰਦੇ ਪੁੱਤ, ਸਤਨਾਮ ਵਾਹਿਗੁਰੂ
ਡੈਡੀ ਤੂੰ ਚੀਜ਼।
ਵੀ
ਸਤਨਾਮ।
ਉਹ ਬਾਈ ਸਮਾਨ ਰੱਖ ਲੈਣ ਦੋ।
ਲਿਫਾਫਾ ਕਿੱਥੇ ਆ?
ਆ ਜਾ ਆ ਜਾ।
ਆ ਜਾ।
ਬੂਬੂ ਵਾਹਿਗੁਰੂ।
ਜਾ ਉਰੇ ਚੱਕ ਲਿਆ
ਹਾਂ
ਥੱਕੇ ਪਈ ਆ। ਆ ਫੜੋ, ਆ ਵੀ ਫੜੋ ਲਵਾਵੇ।
ਜਾ ਚੱਕ ਲਿਆ ਵੀ ਹੋਰ ਪੁੱਤ ਕਿੱਥੇ ਰੱਖੇ ਆ ਜਿਹੜੇ ਲੈ ਕੇ ਆਏ ਇਹ?
ਕਿਹੜੇ? ਹਾਂ ਜਾ ਲਿਆ ਦੇ ਥੱਲੇ ਲਾ ਕੇ ਪੁੱਛ।
ਧੂਫ ਬੱਤੀ ਦਾ ਟਾਈਮ ਹੋਇਆ ਬਾਈ ਜੀ ਤੇ ਗੁਰਬਾਣੀ ਚੱਲ ਰਹੀ ਹੈ ਇੱਧਰ ਟੀਵੀ ਦੇ ਵਿੱਚ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅਸੀਂ ਵੈਸੇ ਲੇਟ ਹੋ ਗਏ ਜੀ ਆਉਂਦੇ ਆਉਂਦੇ। ਓ ਤੇਰੇ ਕੁੱਤੇ ਦੀ ਤੇਰੇ ਦੀ ਆ ਤਾਂ ਲੱਗ ਗਈ ਜੀ ਰੀਤ ਤਾਂ ਆਪਣੇ ਆਪਰੇਸ਼ਨ ਜੇ ਕਰਨ।
ਇਹ ਆਪਣੇ ਖਾਲ ਪੁੰਜੇ ਦੇਖਣੇ ਆ।
ਹਲੇ ਹੈ ਕਿਆ ਉਹਦੇ ਚ? ਉਹਨੂੰ ਮੇਨ ਸੁੱਚ ਕੱਢ ਲਿਓ।
ਮੈਂ ਸੋਚ ਇਹ ਬੋਬੀ ਦੀ ਹੈ।
ਭੰਨਣ ਨੂੰ ਤਿਆਰ ਆ ਉਹ।
ਉੜਿਆ ਉੜਿਆ
ਮੰਮੀ ਪੁੱਛੀ ਕਿ ਤੂੰ ਆ ਗਈ?
ਘਰ ਆ ਗਈ ਤੂੰ?
ਹਾਂਜੀ, ਛੱਡ ਦੇ ਛੱਡ ਦੇ।
ਨਾਨਾ ਠੀਕ ਤਾਂ? ਨਾਨਾ ਨਾਨਾ ਠੀਕ ਤਾਂ? ਮਾਮੀ ਹਾਂਜੀ।
ਤੂੰ ਠੀਕ ਸੀ?
ਹਾਂ।
ਹਾਂ,
ਮੰਮਾ ਨੇ ਕਿੰਨੀ ਮੰਮਾ ਨੇ ਕਿੱਥੇ ਮਾਰੇ ਸ਼ਿਵ ਨੂੰ ਫਿਰ? ਕਿੱਥੇ ਮਾਰੇ ਤਾਂ?
ਮੰਮਾ ਨੇ ਥੱਪੜ ਪਾ ਲਿੱਤਾ।
ਨਹੀਂ, ਉਧਰ ਵੀ ਜੀ ਹੋ ਗਈ ਖੇਲਣ ਹੁਣ ਉਹ।
ਇਹ ਤੋੜਨਾ ਨਹੀਂ।
ਮੈਂ ਪਾਪਾ
ਉਹ ਡਾਊਨ ਦਾ ਪਿਆ।
ਅੱਛਾ ਅੱਛਾ
ਉੱਧਰ ਗਏ ਹੋਣੇ ਮੇਲ ਅੱਜ ਮੇਲ।
ਅੱਛਾ,
ਹੁਣ ਥੋੜੇ ਦੇ ਅੱਧਾ ਕੁ ਘੰਟਾ ਹੋ ਗਿਆ ਗੱਲ।
ਹਾਂ
ਠੀਕ ਆ ਠੀਕ ਆ, ਸਭ ਠੀਕ ਠਾਕ ਆ।
ਹੋਰ ਠੀਕ ਠਾਕ? ਚੱਲ ਵਧੀਆ।
ਹਮ।
ਹਾਂ ਉੱਪੀ ਜੀ ਇਹਨਾਂ ਨੇ ਕਰਤਾ ਸਾਡੇ ਤੇ।
ਅਸੀਂ ਖੰਨੇ ਚਲੇ ਗਏ ਤੇ ਤੇਰੇ ਦਿਓਰ ਦਾ
ਅੱਛਾ,
ਉਹ ਅੱਠੇ ਵੱਜੇ ਆ, ਕੋਈ ਗੱਲ ਨਹੀਂ।
ਖਰਚਾ ਦਵਾ, ਦਿਓਰ ਦਾ ਖਰਚਾ ਕਰਾਉਣਾ।
ਹਨੇਰਾ ਤਾਂ ਦੇਖੋ ਤੁਸੀਂ।
ਚਾਚਾ ਹੈ ਤਾਂ ਸਾਡੇ ਨਾਲ, ਸਾਨੂੰ ਕਾਹਦਾ ਡਰ?
ਹਾਂ ਹਾਂ।
ਓਏ ਸਕੂਲੋਂ
ਹੂੰ
ਨੋ
ਉਹ ਓਏ ਕਹਿੰਦੀ ਮੈਨੂੰ ਇਹ ਖਾਓ।
ਕੋਈ ਨਾ, ਐਨੀ ਸ਼ਾਪਿੰਗ ਕਰੇ ਅਸੀਂ।
ਆ ਸਾਰੀ
ਵਾਸੇ ਘਰ ਦੇ ਵੀ ਕੱਪੜੇ ਆਏ ਨਹੀਂ ਵੀ ਹਾਂ ਸ਼ਾਪਿੰਗ ਹੀ ਨਹੀਂ ਕਰਕੇ ਆਏ।
ਹਾਂ
ਹਾਂਜੀ।
ਦਸ ਹਜ਼ਾਰ ਲਾਏ ਅਸੀਂ ਸਾਰੇ ਕੁਛ ਕੁਛ।
ਹਾਂ।
ਆਇਆ ਲੱਗਦਾ ਪੂਰਾ ਉਹ ਖੰਨਾ ਖਰੀਦ ਲਿਆ ਏ।
ਨਹੀਂ, ਦਸ ਹਜ਼ਾਰ ਦਾ ਨਹੀਂ ਖਾ ਕੇ ਆਏ
ਹਾਂ, ਪੂਰਾ ਖੰਨਾ ਹੀ ਖਰੀਦ ਲਿਆ। ਕਰਨ ਦਾ ਉੱਥੇ ਫੇਰ ਨਿਆਣਿਆਂ ਨਾਲ ਖੇਲਦਾ ਫਿਰੀ ਗਿਆ, ਅਸੀਂ ਚੱਲ ਗਏ ਇਕੱਲੇ ਹੀ। ਫਿਰ ਬਾਅਦ ਚ ਫੋਨ ਕਰੀ ਜਾਵੇ, ਮਾਛੀ ਘਰ ਆਉਂਦੇ ਆ ਤੁਸੀਂ, ਮੇਰਾ ਜੀ ਨਹੀਂ ਲੱਗਦਾ।
ਨਾ। ਦੋ ਚਰਨਜੀਤ ਭਾਬੀ ਦੀਆਂ, ਦੋ ਤੁਹਾਡੀਆਂ ਮੰਗਾਈਆਂ ਤੇ ਉਹਨਾਂ ਨੇ
ਅੱਛਾ, ਚੱਲ ਕੋਈ।
ਚੁੰਨੀਆਂ। ਇਹਦੇ ਵਿੱਚ ਸੂਟ ਆ, ਇਹ ਤਾਂ ਘਰ ਦੇ ਹੀ ਕੱਪੜੇ ਆ। ਹਾਂਜੀ,
ਹਾਂ
ਅੰਮਾ।
ਮੈਂ ਮੈਂ
ਡੈਡੀ, ਡੈਡੀ ਨਾਲੇ ਉਹ ਦੇਖੋ ਘਰ ਕਿੰਨਾ ਵਧੀਆ ਲੱਗਦੇ ਆ।
ਆਹ ਸੂਟ ਆ,
ਆ ਦੇਖੋ ਸੂਟ
ਘਰ ਵਧੀਆ ਲੱਗਦਾ ਪੁੱਤ, ਉੱਥੇ ਲਾਈਟਾਂ ਪੈਂਦੀਆਂ।
ਛੋਟਾ ਥੋੜਾ ਜਿਹਾ ਲਿਖਦਾ ਥੋੜਾ ਜਿਹਾ।
ਹਾਂ ਹਾਏ,
ਆ ਜਸਮੀਨ ਦਾ।
ਮੰਮਾ ਸੋਹਣਾ ਚਾਚੇ ਨੇ ਦਵਾਇਆ ਮੈਨੂੰ।
ਹੂੰ
ਸੋਹਣਾ ਹੈ।
ਆਹ ਤੁਹਾਡਾ
ਇਹ ਵੀ ਸੋਹਣਾ,
ਇੱਕ ਆਹ
ਇਹ ਵੀ ਸੋਹਣਾ,
ਆਹ ਤੁਹਾਡੇ ਲਈ ਸਮੋਸੇ।
ਇਹ ਵੀ ਸੋਹਣੀ ਆ। ਤਾਂ ਕਰਨ ਦੇ ਮਾਮੇ ਨੇ ਸਮੋਸੇ ਲਿਆਂਦੇ ਕੁਛ।
ਚਲ ਬਸ,
ਹਾਂ,
ਆ
ਉਹ ਉਹ ਵੀਰ ਜੀ ਤੈਨੂੰ ਪਤਾ ਕਿਆ ਕਹਿੰਦੇ? ਕਹਿੰਦੇ ਹੁਣ ਮੈਂ ਬਾਈ ਤੇਰਾ ਨਾਂ ਰੱਖ ਦੇਣਾ ਸਮੋਸੇ ਵਾਲਾ ਮਾਮਾ।
ਉਹਨੇ ਮੈਨੂੰ ਫੋਨ ਕਰਿਆ ਤਾ, ਕਹਿੰਦਾ ਭਾਜੀ ਕਿੱਥੇ ਆ ਤੁਸੀਂ? ਮੈਂ ਵੀ ਮੈਂ ਤਾਂ ਯਾਰ ਭਾਂਬਰੀ ਆਇਆ ਪਰ ਨਿਆਣਿਆਂ ਨੂੰ ਲੈਣਾ। ਕਹਿੰਦਾ ਮੈਂ ਸਮੋਸੇ ਲੈ ਕੇ ਘਰ ਨੂੰ ਚੱਲਿਆ ਹੋਇਆ। ਮੈਂ ਵੀ ਜਾ।
ਆ ਤੁਹਾਡੇ ਦਿਓਰ ਦਾ।
ਦੇਖ ਲਈ ਉੱਥੇ ਭਾਈ,
ਆ ਦਿਓਰ ਦਾ ਮੈਨੂੰ ਮੇਰੇ ਸਹੁਰਿਆਂ ਨੇ ਦਿੱਤਾ ਜੀ ਆਹ ਕੁੜਤਾ ਪਜਾਮਾ, ਆਹ, ਸੋਹਣਾ ਬਹੁਤ ਸੋਹਣਾ,
ਹਾਂ,
ਉੱਥੇ ਭਾਈਆਂ ਨੇ ਵੀ ਖਾ ਕੇ ਉਹਨਾਂ ਨੇ ਵੀ ਮੋੜ ਤੇ ਪਿੱਛੇ
ਪੰਦਰਾਂ ਪੰਦਰਾਂ ਸੌ ਰੁਪਏ ਚ ਪੈ ਗਿਆ ਹੈ।
ਅੰਨੇ ਸਵਾਦ ਤੇ
ਰੱਜ।
ਉਹ ਰੋਟੀ ਖਾਧੀ ਵੀ ਤੀ ਉਹਨਾਂ ਨੇ।
ਰੀਤ ਨੂੰ ਦਿੱਤਾ,
ਹਾਂ,
ਲੈ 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 ਲੈ।
ਲੈ ਸਮਝ ਆਉਂਦੀ ਨਹੀਂ ਕੁਛ ਬਾਂਦਰੀ ਨੂੰ।
ਆ ਮੈਨੂੰ ਦਿੱਤਾ।
ਠੀਕ ਹੈ, ਸੋਹਣਾ।
ਮੈਂ ਨਾ ਕਾਲੀ ਸਲਵਾਰ ਕਾਲੀ ਚੁੰਨੀ ਆ, ਇਹ ਤਾਂ ਕੁੜਤਾ ਹੀ ਆ।
ਹਾਂ ਹਾਂ, ਮੈਨੂੰ ਪਤਾ ਹੈ।
ਹਮ ਇਹ ਤਾਂ ਤਾਂ ਸਪੈਸ਼ਲ ਡੈਡੀ ਨੇ ਕਹਿ ਕੇ ਭੇਜਿਆ ਮੈਨੂੰ ਤਾਂ ਜ਼ਰੂਰ ਦਵਾ।
ਸੋਹਣਾ।
ਅਸਲ 'ਚ ਪਤਾ ਕਿ ਗੱਲ ਕਿਆ ਹੋਈ ਜੀ, ਮੈਂ ਵਿਚਲੀ ਗੱਲ ਦੱਸਦਾ। ਇਹਨੇ ਰਾਤ ਨੂੰ ਕਰਿਆ ਤਾਂ ਜੀ ਮੈਨੂੰ ਫੋਨ, ਇਹਨੇ ਕਰਿਆ ਪਤਾ ਫੋਨ ਹੈਂਡ ਫਰੀ, ਹੁਣ ਮੈਨੂੰ ਦੱਸੋਗਾ ਪਤਾ। ਜਿੱਦਣ ਸਮਝ ਲਓ ਵੀ ਮੈਂ ਭਾਂਬਰੀ ਤੇ ਇਹਨੂੰ ਪਹਿਲਾਂ ਛੱਡ ਕੇ ਆਇਆ ਤਾ, ਇੱਕੀ ਤਰੀਕ ਦੀ ਗੱਲ ਆ।
ਹੂੰ।
ਮੈਂ ਇਹਨੂੰ ਉਹਨਾਂ ਨੂੰ ਮੈਂ ਮੈਂ ਇਹਨੂੰ ਕਿਹਾ, ਮੈਂ ਦੇਖਣਾ ਡੈਡੀ ਨੇ ਮੈਨੂੰ ਇੱਕ ਵਾਰ ਵੀ ਨਹੀਂ ਪੁੱਛਿਆ ਹੈਗਾ ਵੀ ਵਿੱਕੀ ਨੂੰ ਕੋਈ ਕੁੜਤਾ ਪਜਾਮਾ ਦਵਾ ਦਈਏ। ਮੈਂ ਤੈਨੂੰ ਜਦੋਂ ਕਹਿੰਦਾ ਮੇਰੀ ਧੀ ਨੂੰ ਸੂਟ ਲੈ ਦੂੰਗੇ, ਹੈਂ ਤਾਂ ਦੱਸ ਪੁੱਤ ਕਿਹੋ ਜਿਹਾ ਸੂਟ ਲੈਣਾ। ਮੈਂ ਵਿੱਕੀ ਇਹਨਾਂ ਦਾ ਜਵਾਈ ਨਹੀਂ ਹੈਗਾ, ਉਹ ਲਈ ਗੱਲ ਸੁਣ ਉਹਨਾਂ ਨੇ। ਹੁਣ ਉਹਨਾਂ ਨੇ ਸੂਟ ਦਵਾ ਕੇ ਹਟੇ, ਮੈਂ ਨਾ ਕਰੀ ਗਿਆ ਵੀ ਮੈਂ ਮੈਂ ਨਹੀਂ ਲੈਣਾ। ਕਹਿੰਦੇ ਨਹੀਂ ਜੀ ਲੈ ਉਹ
ਉਹ ਕਹਿੰਦਾ ਸਾਲ ਖੰਡ ਬਸ ਲੈ ਤਾਂ ਹੁਣ ਸਾਲ ਖੰਡ ਦੋ ਸਾਲ ਮੈਂ ਦੇਣਾ ਨਹੀਂ ਲੈ ਕੇ ਅਸੀਂ ਪੰਦਰਾਂ ਸੌ ਦੇ ਵੱਟ ਕੱਢਦੇ ਕਹਿੰਦੇ।
ਹਾਂ, ਚੱਲ ਕੋਈ ਨਾ।
ਕੁੜਤਾ ਪਜਾਮੇ ਦੇ ਰੇਟ ਬਹੁਤ ਹੋ ਗਿਆ ਯਾਰ, ਮੈਂ ਹੈਰਾਨ ਆ। ਜਿਹੜਾ ਸਾਲਾ ਕੱਪ
ਕੱਪੜਾ ਵੀ ਦੇਖ ਲਈ ਪਜਾਮੇ ਦਾ,
ਪਤਾ ਕਿਆ ਗੱਲ ਆ, ਸਵਾਉਣ ਹਰੇਕ ਹੀ ਲੱਗੇ ਕੁੜਤਾ ਪਜਾਮਾ।
ਨਾਲ ਉਹ ਵੀ ਕੱਪੜ
ਉਹ ਵੀ ਇਹਨੇ ਕੱਪੜੇ ਦੀ ਗਾਰੰਟੀ ਹੈ, ਕੁੜਤੇ ਪਜਾਮੇ ਦੀ ਉਹ ਗਾਰੰਟੀ ਲੈਂਦੇ, ਤੀਵੀਆਂ ਦੇ ਸੂਟ ਦੀ ਗਾਰੰਟੀ ਲੈਂਦੇ।
ਹਾਂ, ਅੱਗੇ ਨਾ ਅੱਗੇ ਪੈਂਟਾਂ ਸ਼ਰਟਾਂ ਜੇ ਉਹ ਕਰਦੇ ਤੇ ਹੁਣ ਤਾਂ ਮੁੰਡੇ ਕੁੰਡੇ ਐਨ ਵਧੀਆ ਪੈਂਟ।
ਉਹ ਵੀ ਆਪਾਂ ਵੀ ਜਿਹੜਾ ਉਦੋਂ ਕੁੜਤਾ ਪਜਾਮਾ ਲੈ ਕੇ ਆਇਆ ਪੰਦਰਾਂ ਸੌ ਦਾ ਤਾਂ, ਪੰਦਰਾਂ ਸੌ ਦਾ ਹੀ ਉਹ ਵੀ।
ਜਿਹੜਾ ਮੈਂ ਇਹਨਾਂ ਕੋਲ ਭੇਜਿਆ ਤਾਂ
ਹਾਂ, ਮੈਂ ਦੇਖ ਲਿਆ ਪਿਆ ਸੀ ਉਹਦੇ।
ਜਿਹੜੇ ਨਾ ਨਾਰਮਲ ਜਿਹੇ ਕੱਪੜੇ ਜਿਨ੍ਹਾਂ ਨੂੰ ਦੇਖਣ ਨੂੰ ਵੀ ਨਹੀਂ ਦਿਲ ਕਰਦਾ, ਉਹ ਦਿੰਦੇ ਉਹ ਛੇ ਸੌ ਰੁਪਏ ਦਾ ਕੁੜਤਾ ਪਜਾਮਾ, ਸਾਢੇ ਸੱਤ ਸੌ ਦਾ ਕੁੜਤਾ ਪਜਾਮਾ,
ਆਲੇ ਵਿੱਚੇ ਦਾ ਤੇ ਕਰਨ ਦਾ ਬਣਨਾ, ਵਿੱਚੇ ਰੀਤ ਦਾ, ਵਿੱਚੇ ਇਹਨਾਂ ਦਾ।
ਹੂੰ।
ਫਿਰ ਵੀ ਬਚ ਜਾਣਾ ਕੱਪੜਾ। ਬਾਈ ਯਾਰ ਮੇਰਾ ਦੋਹਾਂ ਦਾ ਬਣ ਜਾਣਾ, ਕਹਿਣ ਦਾ ਭਾਵ ਪੂਰਾ ਪੂਰਾ ਹੈ।
ਹੂੰ ਪਰ ਕਰਨ ਨੂੰ ਫਿਰ
ਹਾਂ,
ਬੜੇ ਪਨੇ ਤੇ ਹੈ, ਸਾਢੇ ਤਿੰਨ ਮੀਟਰ ਕੱਪੜਾ ਹੈ।
ਤੇ ਕਰਨ ਨੂੰ
ਕਰਨ ਤਾਂ ਕੋਈ ਹੋਰ ਸਵਾਲ ਹੋਊ, ਚੱਲ ਕੋਈ ਨਹੀਂ, ਕਰਨ ਸਵਾਲ ਵੇ, ਰੀਤ ਸਵਾਲ ਵੇ, ਬਾਈ ਸਵਾਲ ਵੇ, ਇਹਦੇ ਪਰ
ਕੋਈ ਨਾ। ਹਾਂ,
ਆਹੋ ਆ ਲੈ ਤੁਹਾਡੇ ਤਾਂ ਆਏ ਗਏ।
ਕਿਹੜਾ ਸਟੈਂਪ ਲੱਗ ਕੇ ਆ ਗਈ ਵੀ ਮੇਰੇ ਹੀ ਆ। ਹਾਂ ਮੈਂ ਆਹ ਸਵਾਲ ਲੂੰ।
ਕੋਈ ਸਵਾਲ ਹੋ ਇਹ ਚ ਕਿਆ ਚੱਕਰ ਆ ਘਰ ਦੇ ਵਿੱਚ?
ਇਹ ਤਾਂ ਹੈ।
ਬਾਈ ਵਜਨ ਨਹੀਂ ਘਟਾਉਂਦਾ ਨਹੀਂ, ਮੇਰੇ ਵਾਲੇ ਕੱਪੜੇ ਉਹਦੇ ਆਈ ਜਾਣੇ ਤੇ।
ਤੈਨੂੰ ਪਤਾ ਵਜਨ ਕਿੰਨਾ ਘਟਿਆ ਹੋਇਆ? ਹੌਲੇ ਹੋ ਕੇ ਦੇਖ ਲਈ।
ਨਾ ਨਾ ਉਹ ਉਹ ਹੋਰ ਘਟਾ ਲਵੇ, ਮੇਰੇ ਵਾਲੇ ਕੱਪੜੇ ਉਹਦੇ ਆਉਣ ਲੱਗ ਜਾਣੇ ਫਿਰ।
ਹਾਂ, ਹੁਣ ਤਾਂ ਉਹਦੇ ਵਾਲੇ ਮੈਨੂੰ ਲੱਗਦਾ ਤੇਰੇ ਮੋਹ ਬਣਨੇ ਆ।
ਉਹਦੇ ਵਾਲੇ ਮੇਰੇ ਨਹੀਂ ਫਸਲੇ ਹੈਗੇ ਜਿਹੜੀ ਜ਼ਿਆਦਾ ਮੋਟਾ ਮੈਂ ਆ।
ਜੈਸਮੀਨ ਜਾ ਨੂੰ ਪਾਣੀ ਲਿਆ ਕੇ ਦੇ, ਗਲਾਸ ਚ ਪਾਣੀ ਲਿਓ ਜੀ।
ਵਜਨ ਘਟਿਆ ਹੋਇਆ ਉਹਦਾ।
ਵਜਨ ਹੁਣ ਕੰਮ ਦਾ ਟੈਨਸ਼ਨ ਜ਼ਿਆਦਾ ਨਾ ਕੰਮ ਦੀ।
ਮੇਰੇ ਸਾਡੇ ਨਾਲ ਲੜਾਈ ਲੜੂਈ ਤਾਂ ਨਹੀਂ ਹੋਈ?
ਲੜਾਈ ਕੱਲ ਵਿੱਕੀ ਨੂੰ ਥੋੜੀ ਜਿਹੀ ਝੱਟ ਪਈ ਸੀ, ਦਬ ਗਈ।
ਪਤਾ ਨਹੀਂ ਅੱਜ ਤਾਂ ਸਵੇਰ ਦਾ ਕਿਆ ਖਾਦਾ ਹੋਇਆ।
ਪਤਾ ਨਹੀਂ ਕਾਹਤੇ ਵਿੱਕੀ ਕਾਹਤੇ ਲੜਨ ਲੱਗ ਗਿਆ ਨਾ।
ਫੁਕਰੀ
ਬੀਪੀ ਬਦਲਣ ਲੱਗ ਜਾਂਦਾ ਮੇਰਾ ਕਿਤੇ ਕਿਤੇ।
ਢਿੱਡ ਦੇਖ ਕਿਵੇਂ ਵਧਿਆ ਹੋਇਆ, ਬੀਪੀ ਤੇ ਛੱਡ, ਢਿੱਡ ਦੇਖ ਲਾ।
ਬੀਪੀ ਕਿਆ ਕਰੀਏ, ਜਿਹੜਾ ਬੰਦਾ ਕਦੇ ਲੜੇ ਨਾ ਨਾ ਫਿਰ ਉਹਦੇ ਵਾਸਤੇ ਸੋਚਣਾ ਪੈਂਦਾ ਵੀ ਇਹ ਬੰਦਾ ਕਦੇ ਲੜਿਆ ਨਹੀਂ, ਇਹਨੂੰ ਕਿਆ ਹੋ ਗਿਆ।
ਲੈ ਬੱਬੂ
ਉਹ ਇੱਕੋ ਸਵੇਰੇ ਆਪਾਂ ਲੜਦੇ ਆਥਣੇ ਇੱਕੋ ਜੇ, ਹਾਏ ਮੇਰੀ ਮਿੱਠੋ ਤੇਰੇ ਬੋਲ ਮਿੱਠੇ ਜੇ ਕੌੜੇ ਜੇ।
ਆਹ ਗੱਲ ਹੁੰਦੀ, ਉਹ ਗੱਲ ਪਤਾ ਕਿਆ ਹੈ ਹੁਣ ਵੀਰ ਜੀ, ਤੇਰੇ ਵੀਰ ਜੀ ਦਾ, ਹਾਂ ਹਾਂ ਤੇਰੇ ਵੀਰ ਜੀ ਲੜਦੇ ਰਹਿੰਦੇ, ਉਹਨਾਂ ਬਾਰੇ ਅਸੀਂ ਸੋਚਦੇ ਨਹੀਂ ਹੈਗੇ ਕਿਉਂਕਿ ਉਹ ਤੈਨੂੰ ਪਤਾ ਹਾਂ ਟੈਨਸ਼ਨ ਰਹਿੰਦੀ ਉਹਨਾਂ ਨੂੰ।
ਉਹ ਆਪਣੇ ਦੋਨਾਂ ਤੇ ਚੱਲ ਸਕਦੀ ਆ, ਬਾਕੀ ਟੱਬਰ ਨਾਲ ਨਹੀਂ ਚੱਲ ਸਕਦੀ। ਉਹ ਉਹ ਹੈ ਸੁਭਾਅ ਉਹਨਾਂ ਦਾ
ਤੇਰੇ ਬਾਰੇ ਸਾਨੂੰ ਸੋਚਣਾ ਪੈਂਦਾ ਰਾਤ ਨੂੰ ਵੀ ਪੈ ਕੇ ਵੀ ਵਿੱਕੀ ਨੂੰ ਹੋਇਆ
ਵੀ ਇਹ ਕਿਆ ਹੋ ਗਿਆ, ਕਿਆ ਹੋ ਗਿਆ। ਮੈਂ ਉੱਥੇ ਸੋਚਾਂ 'ਚ ਪੈ ਗਈ ਵੀ ਇੰਨੀ ਫੁਕਰੀ
ਆਹ ਕਿਆ ਮੀ ਗਿਆ,
ਮਾਰੇ ਜਾਣ ਕੇ ਨਾ ਸੁਣਦੀ ਆ ਲਲਕਾਰਾ ਇੰਨਾ ਵੀ ਕੀ ਖਾ ਕੇ ਭੇਜਤਾ।
ਉਹ ਨੀ ਮਾਰੇ ਕਰਦੇ ਹੁੰਦੇ
ਮੈਂ ਨਹੀਂ ਕੋਈ ਲਲਕਾਰਾ ਮਾਰਿਆ ਇਹਨਾਂ ਨੂੰ, ਲਲਕਾਰੇ ਲੱਗੀ ਗਏ।
ਇਹ ਤਾਂ ਛੱਡਿਆ ਨਾ ਜਦ ਚਾਚਾ ਗਿਆ ਹੀ ਗਿਆ, ਕਿੰਨਾ ਉੱਬੜ ਕੇ ਬੋਲਦਾ ਤਾਂ ਉਹ
ਨੀ
ਚੌੜ ਕਰਦਾ ਤਾ।
ਕਾਰਾ ਤਾਂ ਮਾਰਿਆ ਨਹੀਂ ਪਰ ਦਿਖਾਉਂਦਾ ਤਾਂ ਵੀ ਜਵਾਈ ਆ ਗਿਆ ਤੁਹਾਡੇ ਘਰ ਦਾ।
ਉਹ ਦੇ ਡਾਉਨ ਦੇ ਬੰਬ ਵੱਜਦੇ।
ਓਹੋ
ਡਾਉਣ ਦੇ ਬਾਬਾ
ਡਾਊਨ ਨੇ ਚਲਾਤੇ ਜੀ ਬੰਬ ਉਧਰ ਅੱਜ, ਇਹ ਨਹੀਂ ਹਟਦਾ ਅੱਜ। ਡਾਊਨ ਦੇ ਚੱਲਦੇ ਪਟਾਕੇ। ਬਈ ਸਾਰਿਆਂ ਨੂੰ ਖੁਸ਼ੀ ਹੁੰਦੀ ਆ ਪ੍ਰੋਗਰਾਮ ਦੀ, ਸਾਰਿਆਂ ਨੂੰ। ਇਹ ਇਹਦਾ ਬੰਦਾ ਭਗਤ ਤਾਂ ਤੇ ਉਹੋ ਜਿਹੀ ਗਾਂ ਭਗਤ ਪਰਿਵਾਰ ਮਿਲ ਗਿਆ ਇਹਨੂੰ। ਇੱਕ ਗੱਲ ਹੈਗੀ ਆ ਵੀ ਹਾਂ ਡਾਊਨ ਦੀ, ਮੈਂ ਹੁਣ ਉਹਨਾਂ ਨੂੰ ਦੱਸਾਂ ਗੱਲ ਕਿਆ ਕਹਿੰਦੇ। ਇੱਕ ਗੱਲ ਆ ਵੀ ਜਿੰਨੀ ਡਾਊਨ ਨੇ ਸੇਵਾ ਕਰੀ ਉਹਦਾ ਮੁੱਲ ਪੈ ਗਿਆ ਉਹਨੂੰ, ਗਾਹਾਂ ਇੰਨਾ ਸਾਊ ਪਰਿਵਾਰ ਮਿਲਿਆ, ਨਾਲੇ ਘਰ ਜਵਾਈ ਜਾਣਾ ਉਹਨੇ ਉੱਥੇ, ਕੱਲੀ ਉਹ ਕੱਲੀ ਕੁੜੀ ਉਹਨਾਂ ਦੀ ਡੇਰਾ ਬਸੀ।
ਹਾਂ ਚਲ ਵਧੀਆ,
ਆ ਵੀ ਕਾਟਨ।
ਹਾਂ
ਸੇਵਾ ਜੋਗਾ ਹੀ ਆ ਬਸ ਸੇਵਾ,
ਸਹੀ ਗੱਲ ਆ ਵਿਕਰਮ,
ਸੇਵਾ ਹੀ ਉੱਥੇ ਵੀ ਸੇਵਾ ਵਾਲੀ ਆ ਉਹ।
ਬਹੁਤ ਵਧੀਆ ਗੱਲ।
ਕਹਿੰਦੇ ਤੈਨੂੰ ਕੱਪੜਾ ਨਹੀਂ ਖਰੀਦਣਾ।
ਮੈਨੂੰ ਕੱਪੜਾ ਨਹੀਂ ਖਰੀਦਣਾ,
ਆਹ ਕਾਟਨ ਆ, ਕਾਟਨ
ਆਹ ਕਾਟਨ ਹੈ,
ਤੂੰ ਬੈਠੀ ਤੇ ਇਹਨੂੰ ਹੱਥ ਚਲੀ ਵੀਡੀਓ ਦੇ ਵਿੱਚ ਆ, ਜਿਹੜੀ ਵੀਡੀਓ ਹੁਣ ਪਿੱਛੇ ਚੱਲ ਲਈ ਨਾ ਉਹਦੇ ਵਿੱਚ ਤੂੰ ਹੱਥ 'ਚ ਇਹਨੇ ਚਾਰ ਵਾਰ ਕਿਆ ਕਹਿੰਦੀ ਜੀ ਆਹ ਲੋ।
ਪਤਾ ਕਿਆ ਮੈਂ ਕਿਆ ਕਿਹਾ, ਮੈਂ ਤੈਨੂੰ ਪਤਾ ਕਿਆ ਕਿਹਾ ਹੁਣ ਵੀ ਨੂੰ ਬਈ ਨਾ ਜਿੱਕਣਾ ਤੇਰਾ ਆਹ ਗਰਮੀਆਂ ਦੇ ਵਿੱਚ ਬਹੁਤ ਕੱਪੜਾ ਖੋਲਦਾ ਹੁੰਦਾ ਤਾਂ ਤੂੰ ਵੀ ਹਾਏ ਅੱਗ ਲੱਗਦੀ ਪੈਣਾ ਨਹੀਂ ਹੈਗਾ, ਹੁਣ ਪੈ ਰਿਹਾ ਇਹ, ਇਹਦੇ ਉਹ ਹਾਲਾਤ ਆ।
ਹੂੰ ਹੂੰ
ਆਹ ਕੱਪੜਾ ਜ਼ਰੂਰ ਪਾ ਲੂਗਾ, ਆ ਆ ਆਹ ਕੱਪੜਾ ਉਹ ਗਰਮੀਆਂ ਦੇ ਵਿੱਚ ਸਵਾਇਆ ਨੇ।
ਆਹ ਤਾਂ ਹੁਣ ਸਵਾਇਆ ਇੱਕ ਆ, ਮੈਂ ਕਹਿੰਦੀ ਇਹਨਾਂ ਨੇ ਹੁਣ ਦੋ ਤਿੰਨ ਵਾਰ ਪਾਇਆ,
ਉਹ ਚੱਲ ਫੇਰ ਖੋਲ ਕੇ ਕੱਛੇ ਬਣੇ ਚ ਵਜੇ ਕਰੂਗਾ।
ਆ ਤਾਂ ਮੈਂ ਦੋ ਤਿੰਨ ਵਾਰ ਪਾਇਆ।
ਹੁਣ ਕਿ ਪਾਇਆ ਮੈਂ ਵੀ ਲੈ ਕੇ ਆਈ ਸੀ
ਇਹ ਵੀ ਮੈਂ ਕਹਿੰਦਾ ਭਾਂਬਰੀ ਵਾਲੇ ਨੇ ਲੈ ਕੇ ਦਿੱਤਾ ਤਾਂ।
ਮੇਰੀ ਗੱਲ ਸੁਣ,
ਇਹ
ਹਾਂ
ਆਹ ਕੱਪੜੇ ਨਾਲ ਕੱਪੜੇ ਦਾ ਬਹੁਤ ਜ਼ਿਆਦਾ ਫਰਕ ਆ।
ਹੂੰ
ਆਹ ਹੈ ਕਾਟਨ,
ਆ ਉਹਨੇ ਪੰਦਰਾਂ ਸੌ ਰੁਪਏ ਦੀ ਦਿੱਤਾ ਕੁੜਤਾ ਪਜਾਮਾ ਸਾਢੇ ਤਿੰਨ ਮੀਟਰ।
ਫੇਰ ਗਰਮੀ 'ਚ ਨਹੀਂ ਪੈਂਦਾ।
ਆ ਵੀ ਆ ਵੀ ਆ ਵੀ ਪੂਰਾ ਪੰਦਰਾਂ ਸੌ, ਸਾਢੇ ਸੋਲਾਂ ਸਾਢੇ ਸੋਲਾਂ ਸੌ ਚ ਨਾ ਪੰਦਰਾਂ ਸੌ ਚ ਉਹਨਾਂ ਨੇ ਲੈਸ ਲੁੱਸ ਦਾ ਕਰਕੇ
ਚੱਲ ਕੋਈ
ਹਾਂ
ਪੰਦਰਾਂ ਸੌ ਰੁਪਏ ਲਿੱਤਾ।
ਨਾ, ਠੰਡ 'ਚ ਤੇ ਪੈ ਜੂਗਾ ਤਾਂ ਗਿਆ।
ਹਾਂ
ਨੌ ਸੌ ਚ ਬਣਿਆ
ਫੇਰ ਇਹ ਜ਼ਰੂਰ ਪੈ ਜਾਣਾ ਤੇਰਾ
ਕਮੀਜ਼ ਕੱਲਾ।
ਮੰਮੀ ਹੁਣ ਸਵਾ ਲੂਗਾ ਚਾਚਾ ਮੇਰੇ ਜਨਮ ਦਿਨ ਨੂੰ ਪਾ ਲੂਗਾ।
ਕਮੀਜ਼ ਉਹਦੇ ਬਾਅਦ ਪਜਾਮਾ।
ਆਹ ਸਵਾਲ ਲੂਗਾ
ਚਾਚੇ ਨੇ ਦੇਖਣਾ ਹੱਥ ਤਰੀਕ ਨੂੰ।
ਫਿਰ ਹੁੰਦਾ ਹੀ ਆ।
ਚਲੋ
ਹਾਂਜੀ।
ਹਾਏ ਭਾਕੇ ਚੱਲਦੇ ਹਾਈ
ਹਾਂ
ਇਹ ਸਮੋਸਿਆਂ ਨੂੰ ਥੱਪੜੀ ਫੇਰ ਦੇਤੀ।
ਖਾ ਲੈਂਦੇ।
ਚਲੋ।
ਇਹਦੀ ਭੈਣ ਨੇ ਬਹੁਤ ਖਾ ਲੀਆਂ।
ਕਰੋ ਇਹ ਬੁੱਬੂ।
ਚਲੋ ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਚ ਰੱਖੇ ਜੀ।
ਬਾਏ
Bye bye.
Bye.
ਹਾਂ, ਜਿਵੇਂ ਦਾਰੂ ਪੀਤੀ ਵੀ
ਬੋਪੜ ਚੱਲੀ ਬੁੱਬੂ ਜੀ ਬੋਪੜ।
ਬਾਏ ਬਾਏ।
ਹੁੰਦੀ ਆ।
ਬੁੱਬੂ।